ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ Dhiman C S C cafe channel ਦੇ ਵਿੱਚ। ਸਾਡੇ ਇਸ ਚੈਨਲ ਦਾ ਮਕਸਦ ਜੀ ਪੰਜਾਬ ਅਤੇ ਸੈਂਟਰ ਗੌਰਮੈਂਟ ਦੀਆਂ ਪੋਸਟਾਂ ਨੂੰ ਸਭ ਤੋਂ ਪਹਿਲਾਂ ਤੁਹਾਡੇ ਤੱਕ ਲੈ ਕੇ ਆਉਣਾ ਹੈ। ਸੋ ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਘੰਟੀ ਦਾ ਬਟਨ ਵੀ ਜ਼ਰੂਰ ਦੱਬ ਲਿਓ, ਤਾਂ ਜੋ ਆਉਣ ਵਾਲੀਆਂ ਹਰ ਇੱਕ ਪ੍ਰਕਾਰ ਦੀਆਂ ਪੋਸਟਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਸਹੀ ਸਮੇਂ ਤੇ ਪਹੁੰਚ ਸਕੇ। ਸੋ ਅੱਜ ਦੀ ਬਈ ਪੋਸਟ ਆਪਾਂ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੀ ਲੈ ਕੇ ਆਏ ਹਾਂ, ਜੋ ਕਿ ਡਾਟਾ ਕਲੈਕਸ਼ਨ ਅਸਿਸਟੈਂਟ ਦੀ ਇਹ ਪੋਸਟ ਹੈ ਤੇ ਅਠਾਰਾਂ ਹਜ਼ਾਰ ਪਲੱਸ ਜਿਹੜੀ ਤੁਹਾਡੀ ਸੈਲਰੀ ਹੈ ਰਹਿਣ ਵਾਲੀ ਹੈ। ਤੇ BSc agriculture ਜਾਂ ਬੀਏ ਇਕਨੋਮਿਕਸ ਨਾਲ ਤੁਸੀਂ ਕੀਤੀ ਹੋਈ ਹੈ ਤਾਂ ਤੁਸੀਂ ਇਹ ਪੋਸਟ ਹੈ ਜਿਹੜੀ ਉਹ ਭਰ ਸਕਦੇ ਹੋ। ਹੋਰ ਕੋਈ ਵੀ ਕੈਟਾਗਰੀ ਵਾਲਾ ਇਹ ਪੋਸਟ ਹੈ ਉਹ ਨਹੀਂ ਭਰ ਸਕਦਾ ਜੀ। ਇੱਕ ਨੇਗਾ ਬਈ ਆਪਾਂ ਇਹ ਅਫੀਸ਼ੀਅਲ ਨੋਟਿਸ ਹੈ ਬਈ ਜਿਹੜਾ PAU Ludhiana ਦੀ ਵੈਬਸਾਈਟ ਦੇ ਉੱਤੇ ਹੈ। ਇਹ ਤੁਸੀਂ ਦੇਖ ਹੀ ਸਕਦੇ ਹੋ, ਜਿਵੇਂ ਉੱਪਰ ਲਿਖਿਆ ਹੈ, ਡਾਟਾ ਕਲੈਕਸ਼ਨ ਅਸਿਸਟੈਂਟ ਦੀਆਂ ਅਸਾਮੀਆਂ ਦੀ ਨਿਯੁਕਤੀ ਲਈ ਫੀਸ ਚਾਰਜ ਵਜੋਂ ਜਿਹੜਾ ਬਈ ਤੁਹਾਨੂੰ ਮੈਂ ਕਿਹਾ ਸੀ ਵੀ ਡਿਮਾਂਡ ਡਰਾਫਟ ਹੈ ਲੱਗਣਾ ਦੋ ਸੌ ਰੁਪਏ ਦਾ, ਉਹ ਆਪਣਾ ਕੰਟਰੋਲਰ PAU Ludhiana ਦੇ ਹੱਕ ਵਿੱਚ ਦੋ ਸੌ ਰੁਪਏ ਦਾ ਡਿਮਾਂਡ ਡਰਾਫਟ ਦੇ ਨਾਲ ਨਿਰਧਾਰਤ ਪਰਫਾਰਮੇ ਤੇ ਬਿਨੈ ਪੱਤਰ ਮੰਗੇ ਜਾਂਦੇ ਹਨ। ਇਹ ਡਾਟਾ ਕਲੈਕਸ਼ਨ ਅਸਿਸਟੈਂਟ ਤਹਿਸੀਲ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਅਤੇ ਤਹਿਸੀਲ ਸੰਗਰੂਰ ਜ਼ਿਲ੍ਹਾ ਸੰਗਰੂਰ ਦੇ ਚੁਣੇ ਹੋਏ ਪਿੰਡਾਂ ਵਿੱਚ ਅਠਾਰਾਂ ਹਜ਼ਾਰ ਪ੍ਰਤੀ ਮਹੀਨਾ ਨਿਰਧਾਰਤ ਠੇਕੇ ਦੇ ਆਧਾਰ ਤੇ ਛੇ ਮਹੀਨਿਆਂ ਦੀ ਮਿਆਦ ਜਾਂ ਸਕੀਮਾਂ ਦੀ ਸਮਾਪਤੀ ਤੱਕ ਜੋ ਵੀ ਪਹਿਲਾਂ ਹੋਵੇ। ਸਕੀਮ ਪੰਜਾਬ ਵਿੱਚ ਪ੍ਰਮੁੱਖ ਫਸਲਾਂ ਦੀ ਕਾਸ਼ਤ ਦੀ ਲਾਗਤ ਦਾ ਅਧਿਐਨ ਕਰਨ ਲਈ ਵਿਆਪਕ ਯੋਜਨਾ। ਇਹ ਕੋਈ ਨੰਬਰ ਹੈ ਇਹਨਾਂ ਦਾ ਬਈ ਸੀ ਡਬਲ ਐਸ ਤੇ ਤੀਹ ਪੀ ਸੀ ਛੇ ਹਜ਼ਾਰ ਚਾਰ ਵਿੱਚ ਰੱਖੇ ਜਾਣੇ ਹਨ। ਮਤਲਬ ਇਹ ਭਰਤੀ ਦਾ ਨੰਬਰ ਹੈ ਕੋਈ ਵੀ, ਇਹਦੇ ਅਧੀਨ ਇਹ ਬੰਦੇ ਜਿਹੜੇ ਰੱਖੇ ਜਾਣੇ ਨੇ ਸੰਗਰੂਰ ਤੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਬਈ, ਠੀਕ ਹੈ। ਤੇ ਇਸ ਦੇ ਅਹੁਦੇ ਲਈ ਯੋਗਤਾਵਾਂ ਹੇਠ ਲਿਖੇ ਅਨੁਸਾਰ ਹਨ। ਖੇਤੀਬਾੜੀ ਵਿੱਚ ਬਈ ਦੋ ਸਾਲ ਦਾ ਤੁਸੀਂ ਕੋਈ ਡਿਪਲੋਮਾ ਕੋਰਸ ਕੀਤਾ ਜਾਂ ਤੁਸੀਂ ਬੀਐਸਸੀ ਖੇਤੀਬਾੜੀ ਕੀਤੀ ਹੈ ਐਗਰੀਕਲਚਰ, ਜਾਂ ਬੀਏ ਅਰਥ ਸ਼ਾਸਤਰ ਦੇ ਨਾਲ ਕੀਤੀ ਹੈ ਬਈ ਇਕਨੋਮਿਕਸ, ਠੀਕ ਹੈ, ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸ ਕੇ ਆਇਆ ਸੀ। ਤੇ ਮੈਟ੍ਰਿਕ ਪੱਧਰ ਯਾਨੀ ਕਿ ਦਸਵੀਂ ਤੱਕ ਤੁਸੀਂ ਪੰਜਾਬੀ ਪਾਸ ਹੋਣੇ ਚਾਹੀਦੇ ਹੋ। ਆਰਥਿਕ ਵੇਰੀਏਬਲਾਂ ਤੇ ਕਿਸਾਨਾਂ ਤੋਂ ਡਾਟਾ ਇਕੱਠਾ ਕਰਨ ਦੇ ਅਨੁਭਵ ਵਾਲੇ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ, ਯਾਨੀ ਕਿ ਬਈ ਜਿਹੜੇ ਪਹਿਲਾਂ ਹੀ ਇਸ ਚੀਜ਼ ਦਾ ਐਕਸਪੀਰੀਅੰਸ ਰੱਖਦੇ ਨੇ ਡਾਟਾ ਕਲੈਕਸ਼ਨ ਦਾ, ਉਹਨਾਂ ਨੂੰ ਬਈ ਮਤਲਬ ਪਹਿਲ ਦਿੱਤੀ ਜਾਊਗੀ, ਠੀਕ ਹੈ ਜੀ। ਉਮਰ ਬਈ ਅਠਾਰਾਂ ਸਾਲ ਤੋਂ ਸੈਂਤੀ ਸਾਲ ਲਿਖੀ ਹੋਈ ਹੈ ਇਹਨਾਂ ਨੇ।
ਤੇ ਰਿਜ਼ਰਵੇਸ਼ਨ ਨਿਯਮਾਂ ਅਨੁਸਾਰ ਕੀ ਦਿੱਤੀ ਜਾਵੇਗੀ। ਜਿਹੜੀ ਬਈ ਐਸ ਸੀ ਬੀ ਸੀ ਨੂੰ ਛੋਟ ਮਿਲਦੀ ਹੁੰਦੀ ਆ, ਉਹ ਮਿਲੂਗੀ ਕਹਿੰਦੇ। ਤੇ ਉਪਰੋਕਤ ਯੋਗਤਾਵਾਂ ਨੂੰ ਪੂਰਾ ਕਰਨ ਵਾਲੇ ਇੱਛੁਕ ਉਮੀਦਵਾਰ ਸੱਤ ਗਿਆਰਾਂ ਦੋ ਹਜ਼ਾਰ ਪੱਚੀ ਤੱਕ ਸਰਟੀਫਿਕੇਟਾਂ ਦੀਆਂ ਤਸਦੀਕਸ਼ੁਦਾ ਕਾਪੀਆਂ ਸਮੇਤ PAU ਦੀ ਵੈਬਸਾਈਟ ਤੇ ਅਪਲੋਡ ਕੀਤੇ ਗਏ ਪਰਫਾਰਮੇ ਤੇ ਅਪਲਾਈ ਕਰਨ। ਬਿਨੈਕਾਰ ਇੱਕੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਸਵੇਰੇ ਸਾਢੇ ਗਿਆਰਾਂ ਵਜੇ, ਮਤਲਬ ਦਫ਼ਤਰ ਇਹਨਾਂ ਦਾ ਆਰਥਿਕ ਅਤੇ ਸਮਾਜਿਕ ਵਿਭਾਗ PAU Ludhiana ਦੇ ਦਫ਼ਤਰ ਵਿੱਚ ਆਪਣੇ ਅਸਲ ਸਰਟੀਫਿਕੇਟਾਂ ਦੇ ਨਾਲ ਚੋਣ ਕਮੇਟੀ ਦੇ ਸਾਹਮਣੇ ਹਾਜ਼ਰ ਹੋਣ। ਬਿਨੈਕਾਰ ਬਿਨੈ ਪੱਤਰ ਫੀਸ ਤੋਂ ਬਿਨਾਂ ਗਲਤ ਡਰਾਫਟ ਅਤੇ ਨਿਯਮਿਤ ਮਿਤੀ ਤੋਂ ਬਾਅਦ ਪ੍ਰਾਪਤ ਹੋਈਆਂ ਅਰਜ਼ੀਆਂ ਤੇ ਵਿਚਾਰ ਨਹੀਂ ਕੀਤਾ ਜਾਵੇਗਾ ਜੀ, ਠੀਕ ਹੈ ਜੀ। ਇਹ ਵਿਭਾਗ ਕਿਸੇ ਵੀ ਡਾਕ ਦੇਰੀ ਜਾਂ ਆਵਾਜਾਈ ਵਿੱਚ ਨੁਕਸਾਨ ਲਈ ਜ਼ਿੰਮੇਵਾਰ ਨਹੀਂ ਹੋਵੇਗਾ। ਅਹੁਦੇਦਾਰਾਂ ਦੀਆਂ ਸੇਵਾਵਾਂ ਬਿਨਾਂ ਕਿਸੇ ਨੋਟਿਸ ਦੇ ਕਿਸੇ ਵੀ ਸਮੇਂ ਖਤਮ ਕੀਤੀਆਂ ਜਾ ਸਕਦੀਆਂ ਹਨ। ਉਪਰੋਕਤ ਲਈ ਕੋਈ ਟੀ ਏ ਜਾਂ ਡੀ ਏ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ। ਜਿਹੜਾ ਦਫ਼ਤਰ ਹੈ ਜੀ ਇਹਦਾ ਮੁਖੀ ਦਾ ਆਰਥਿਕ ਅਤੇ ਸਮਾਜਿਕ ਵਿਭਾਗ ਹੈ PAU Ludhiana ਯੂਨੀਵਰਸਿਟੀ ਦੇ ਵਿੱਚ, ਠੀਕ ਹੈ ਜੀ। ਸੋ ਅੱਜ ਦੀ ਵੀਡੀਓ 'ਚ ਬਈ ਇੰਨਾ ਹੀ। ਤੁਸੀਂ ਇਹ ਪੋਸਟ ਭਰਨ ਲਈ ਆਪਣਾ ਇੱਥੋਂ ਇਸੇ ਅਫੀਸ਼ੀਅਲ ਵੈਬਸਾਈਟ ਤੋਂ ਇਹਨਾਂ ਦੀ ਤੋਂ ਫਾਰਮ ਹੈ ਜਿਹੜਾ ਉਹ ਡਾਊਨਲੋਡ ਕਰਕੇ ਨਾਲ ਆਪਣੇ ਸਰਟੀਫਿਕੇਟ ਯੋਗਤਾ ਦੇ ਲਾ ਕੇ ਇਹਨਾਂ ਨੂੰ ਇਹ ਆਪਣਾ ਆਹ ਦਫ਼ਤਰ ਦਾ ਪਤਾ ਜਿਹੜਾ ਆਹ ਤੁਹਾਨੂੰ ਮੈਂ ਨੀਚੇ ਦਿਖਾਇਆ ਬਈ ਆਪਣਾ ਆਤੀ ਆਰਥਿਕ ਅਤੇ ਸਮਾਜਿਕ ਵਿਭਾਗ PAU Ludhiana, ਠੀਕ ਹੈ ਜੀ। ਇੱਥੇ ਤੁਸੀਂ ਇਹ ਆਪਣੇ ਜਿਹੜੇ ਚਿੱਠੀ ਹੈ ਪਾਉਣੀ ਹੈ ਤੇ ਦੋ ਸੌ ਰੁਪਏ ਦਾ ਬਈ ਆਪਣਾ ਇੱਕ ਡਿਮਾਂਡ ਡਰਾਫਟ ਲਾਉਣਾ, ਜੋ ਕਿ ਆਹ ਲਿਖਿਆ ਇਹਨਾਂ ਨੇ ਕੰਪਟਰੋਲਰ PAU Ludhiana, ਠੀਕ ਹੈ ਜੀ। ਆਹ ਲਿਖਿਆ ਦੇਖੋ ਕੰਪਟਰੋਲਰ PAU Ludhiana, ਤੇ ਡਰਾਫਟ ਦੇ ਪਿੱਛੇ ਆਪਣੇ ਸਾਈਨ ਜ਼ਰੂਰ ਕਰ ਦਿਓ ਬਈ, ਠੀਕ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਬਈ, ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।